ਸਤਿ ਸ਼੍ਰੀ ਅਕਾਲ, Tv Punjab ਦੇਖ ਰਹੇ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਦੀਪਿਕਾ ਖੋਸਲਾ। ਇਸ ਵੇਲੇ ਦੀ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। Ludhiana ਦੇ ਵਿੱਚ ਸਿਆਸਤ ਕਾਫੀ ਗਰਮਾਈ ਹੋਈ ਹੈ। Ravneet Bittu ਦੇ ਵੱਲੋਂ ਆਮ ਆਦਮੀ ਪਾਰਟੀ ਨੂੰ ਘੇਰਿਆ ਜਾ ਰਿਹਾ ਹੈ ਔਰ ਤੁਹਾਨੂੰ ਦੱਸ ਦਈਏ ਕਿ ਚੋਣ ਪ੍ਰਚਾਰ ਦੇ ਦੌਰਾਨ ਇੱਕ ਵਾਰ ਫਿਰ ਬੀਬੀਆਂ ਨੂੰ ਆਮ ਆਦਮੀ ਪਾਰਟੀ ਦੇ ਦੁਆਲੇ ਕਰਦੇ ਹੋਏ Ravneet Bittu ਨਜ਼ਰ ਆਏ ਨੇ। 1-1 ਹਜ਼ਾਰ ਰੁਪਇਆ ਦੇਣ ਦਾ ਜੋ ਵਾਅਦਾ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵੱਲੋਂ ਕੀਤਾ ਗਿਆ ਸੀ, ਉਸੇ ਮੁੱਦੇ ਦੇ ਉੱਤੇ ਸਰਕਾਰ ਨੂੰ ਵੀ ਘੇਰਿਆ ਗਿਆ। ਨਾਲ ਦੇ ਨਾਲ ਬੀਬੀਆਂ ਨੂੰ ਅਪੀਲ ਕੀਤੀ ਗਈ ਹੈ ਕਿ ਤੁਸੀਂ ਆਪਣੇ ਹੱਕ ਦਾ ਇਹ ਪੈਸਾ ਜੋ ਹੈ ਉਹ ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਤੋਂ ਜ਼ਰੂਰ ਮੰਗੋ ਔਰ ਇਹ ਆਖੋ ਕਿ ਜਦ ਤੱਕ ਪਿਛਲੇ 2 ਸਾਲ ਦਾ ਵੀ ਬਕਾਇਆ ਨਹੀਂ ਦਿੱਤਾ ਜਾਂਦਾ, ਤਦ ਤੱਕ ਸਾਡੇ ਬੂਹੇ ਤੇ ਆ ਕੇ ਵੋਟ ਨਾ ਮੰਗੀ ਜਾਵੇ। ਕੁਝ ਇਹੋ ਜਿਹੀ ਅਪੀਲ ਕਰਦੇ ਹੋਏ ਵੀ ਨਜ਼ਰ ਆਏ ਔਰ ਕੁਝ ਤਲਖ ਟਿੱਪਣੀਆਂ ਵੀ ਕੀਤੀਆਂ ਗਈਆਂ। ਕੀ ਕੁਝ ਕਿਹਾ, ਆਓ ਸੁਣਦੇ ਹਾਂ।
ਟਾਈਮ ਵੇਸਟ ਕਰੀਏ, ਬੁਰਾਈਆਂ ਕਰੀਏ, ਉਹਦਾ ਕੋਈ ਫਾਇਦਾ ਨਹੀਂ। ਆਪਾਂ ਸਿਰਫ ਇਹ ਦੇਖਣਾ, ਠੀਕ ਆ, ਉਰੇ ਆਮ ਆਦਮੀ ਦੀ ਸਰਕਾਰ ਬਣੀ ਹੈ ਜੀ, ਸਦਕੇ ਉਹਨਾਂ ਨੂੰ ਐਮਐਲਏ ਬਣਾਤਾ, ਉਹ ਉਹਨਾਂ ਦਾ ਟਾਈਮ ਅਜੇ 27 ਤੱਕ ਪਿਆ। ਉਹ ਜੋ ਚੰਗਾ ਕਰਨ, ਮਾੜਾ ਕਰਨ, ਉਹ ਫੈਸਲਾ ਲੋਕਾਂ ਦਾ। ਪਰ ਕੇਂਦਰ 'ਚ ਇਹ ਇੱਕ ਮਤਲਬ ਜਿਹਨੂੰ ਥੋੜੀ ਜਿਹੀ ਵੀ ਸਮਝ ਆ, ਉਹਨੂੰ ਵੀ ਪਤਾ ਵੀ ਕੇਂਦਰ 'ਚ ਜਿਹੜਾ ਇਹ ਸਰਕਾਰ ਬੀਜੇਪੀ ਦੀ ਤੇ ਪ੍ਰਧਾਨ ਮੰਤਰੀ ਮੋਦੀ ਜੀ ਨੇ ਬਣਨਾ। ਇਹ ਸੱਚ ਆ ਜਾਂ ਝੂਠ ਆ? ਮੈਂ ਵੈਸੇ ਹੀ ਬਈ ਮੈਂ 10 ਸਾਲ ਤੁਸੀਂ ਮੈਨੂੰ ਐਮਪੀ ਬਣਾਇਆ, ਪਾਰਟੀ ਦੀ ਗੱਲ ਨਹੀਂ ਮੈਂ ਕਰਦਾ, ਲੁਧਿਆਣੇ ਨੇ ਮੈਨੂੰ ਐਮਪੀ ਬਣਾਇਆ। ਮੈਨੂੰ ਉਹ ਵੀ ਪਤਾ ਵੀ ਮੈਨੂੰ ਲੋਕ ਕਾਂਗਰਸ ਦੇ ਦੂਜੀ ਜਗ੍ਹਾ ਹਾਰ ਜਾਂਦੇ ਸੀ, ਮੈਂ ਉਰੇ ਜਿੱਤ ਜਾਂਦਾ ਸੀ। ਕਿਉਂ? ਕਿਉਂਕਿ ਤੁਸੀਂ ਸਾਰੇ ਮੈਨੂੰ ਵੋਟ ਪਾਉਂਦੇ ਸੀ, ਸ਼ਹੀਦ ਆਜ਼ਮ ਸਰਦਾਰ ਬੇਅੰਤ ਸਿੰਘ ਜੀ ਕਰਕੇ। ਮੇਰਾ ਆਪਦਾ ਵੀ ਮੈਂ ਕੋਈ ਕਦੇ ਕੋਈ ਧੱਬਾ ਨਹੀਂ ਲਵਾਇਆ, ਕੋਈ ਮੇਰੀ ਕੋਈ ਐਸੀ ਬਦਨਾਮੀ ਨਹੀਂ ਕਰਾਈ ਜਿਹਦੇ ਕਰਕੇ ਤੁਸੀਂ ਮੇਰੇ ਤੋਂ ਦੂਰ ਹਟੇ। ਅੱਜ ਕਾਂਗਰਸ ਦਾ ਵਰਕਰ ਆ ਜਿਹੜਾ, ਉਹ ਜੋ ਮਰਜ਼ੀ ਕੁਝ ਕਹਿੰਦਾ ਹੋਵੇ, ਉਹਨਾਂ ਨੂੰ ਕੁਝ ਹੋਰ ਨਹੀਂ ਲੱਭਿਆ। ਜੇ ਮੈਂ ਕਹਿਣਾ ਉਹਨਾਂ ਨੂੰ, ਭਾਈ ਮੇਰੇ ਤੇ ਤੁਸੀਂ ਦੱਸੋ ਮੈਂ ਕਿਹੜਾ ਮਾੜਾ ਕੰਮ ਕੀਤਾ? ਉਹ ਜਦੋਂ ਹੋਰ ਨਹੀਂ ਕੁਝ ਲੱਭਿਆ, ਇੱਕ ਟੈਲੀਫੋਨ ਲੱਭ ਲਿਆ। ਇਹ ਟੈਲੀਫੋਨ ਵਾਲਾ ਵੀ ਮੈਂ ਆਪਰੇਟਰ ਲੱਗਿਆ ਹੋਇਆ ਵੀ ਮੈਂ ਟੈਲੀਫੋਨ ਕੰਪਨੀ ਨੌਕਰੀ ਕਰਦਾ ਵੀ ਟੈਲੀਫੋਨ ਮੈਂ ਚੱਕਣਾ, ਇਹ ਹਾਸੇ ਵਾਲੀ ਗੱਲ ਆ। ਕੰਮ ਜਿਹੜਾ ਮੇਰਾ ਕੰਮ ਹੈ ਐਮਪੀ ਦਾ, ਉਹ ਕੰਮ ਆ ਵੱਡੇ ਤੋਂ ਵੱਡੇ ਪ੍ਰੋਜੈਕਟ ਲੈ ਕੇ ਆਉਣੇ। ਉਰੇ ਏਅਰਪੋਰਟ ਆਉਂਦਾ, ਉਰੇ ਰੇਲਵੇ ਸਟੇਸ਼ਨ ਆਉਂਦੀ ਹੈ, ਉਰੇ ਮੈਟਰੋ ਆਉਂਦੀ ਹੈ, ਉਰੇ ਪੋਲਿਊਸ਼ਨ ਖਤਮ ਹੁੰਦਾ, ਉਰੇ ਟ੍ਰੈਫਿਕ ਦਾ ਕੀ ਹਾਲ ਆ ਉਹ ਠੀਕ ਹੁੰਦਾ। ਉਹ ਕਿਵੇਂ ਠੀਕ ਹੁੰਦਾ? ਜੇ ਤੁਸੀਂ ਬੀਜੇਪੀ ਦੀ ਸਰਕਾਰ 'ਚ ਸ਼ਾਮਲ ਹੁੰਦੇ ਹੋ। ਨਹੀਂ ਤਾਂ ਆਪੋਜੀਸ਼ਨ 'ਚ ਮੈਂ 10 ਸਾਲ ਲਾਤੇ ਇਲੈਕਸ਼ਨਾਂ। ਕਈ ਕਹਿਣਗੇ ਜੀ ਇਹਦਾ ਮਤਲਬ ਬੀਜੇਪੀ ਜਿੱਥੇ ਉਹਨਾਂ ਦਾ ਐਮਪੀ ਆ ਉੱਥੇ ਹੀ ਕੰਮ ਹੁੰਦਾ, ਪੱਖਪਾਤ ਹੁੰਦੀ ਹੈ। ਇਹ ਤਾਂ ਕੇਸ ਕਿਹੜੀ ਗੱਲ ਆ? ਜਿੱਥੇ ਜਿਸ ਦਾ ਐਮਐਲਏ ਆ, ਜਿਹਦੀ ਸਰਕਾਰ ਬਣੀ ਆ, ਹੁਣ ਉਰੇ ਆਮ ਆਦਮੀ ਦੀ ਸਰਕਾਰ ਆ, ਤੇ ਜਿਹੜੇ ਪੱਪੀ ਹੋਣੀ ਨੇ ਜਾਂ ਬੱਗੇ ਹੋਣੀ ਨੇ, ਤੁਸੀਂ ਉਹਨਾਂ ਕੋਲ ਹੀ ਜਾਂਦੇ ਹੋ ਨਾ, ਜਾਂ ਜਿਹੜਾ ਕਾਉਂਸਲਰ ਹੁੰਦਾ ਉਹਦੇ ਕੋਲ ਹੀ ਕੰਮ ਜਾਂਦੇ ਹੋ। ਜਦੋਂ ਸਰਕਾਰ ਨਹੀਂ ਹੁੰਦੀ ਤਾਂ ਕਿਉਂ ਜਾਣਾ? ਤੇ ਇਸ ਕਰਕੇ ਮੈਂਬਰ ਪਾਰਲੀਮੈਂਟ ਵੀ ਦਿੱਲੀੋਂ ਤਾਂ ਹੀ ਕੁਝ ਲਿਆ ਸਕਦਾ ਜੇ ਉਹਦੀ ਸਰਕਾਰ ਨਹੀਂ, ਤਾਂ ਐਮਪੀ ਬਣ ਕੇ ਤਾਂ ਤਨਖਾਹ ਮਿਲ ਜਾਂਦੀ ਹੈ ਮੈਨੂੰ, ਆਪਣੀ ਕੋਠੀ, ਕਾਰ, ਗੱਡੀ ਜੋ ਉਹ ਮਿਲ ਜੂ। ਪਰ ਮੈਂ ਇਹ ਸੋਚਿਆ ਵੀ ਮੈਂ 10 ਸਾਲ ਲੋਕਾਂ ਨੇ ਮੇਰੇ ਤੇ ਵਿਸ਼ਵਾਸ ਕੀਤਾ। ਅੱਗੇ ਵੀ ਮੈਂ ਦਿੱਲੀ 'ਚ ਦੇਖਿਆ ਵੀ ਸਰਕਾਰ ਤਾਂ ਬੀਜੇਪੀ ਦੀ ਬਣ ਰਹੀ ਹੈ, ਤੇ ਇੱਥੇ ਕੁਝ ਜੋ ਮੇਰੇ ਸੋਚ ਆ ਵੀ ਇੱਥੇ ਵੱਡੇ ਤੋਂ ਵੱਡੇ ਸਟੇਡੀਅਮ ਬਣ, ਬੱਚਿਆਂ ਨੇ ਮੈਚ ਦੇਖਣਾ ਹੁੰਦਾ ਉਹ ਜਾਂਦੇ ਆ ਮੋਹਾਲੀ, ਬੰਦਿਆਂ ਨੇ ਮੈਚ ਦੇਖਣਾ ਜਾਂਦੇ ਹਮੀਰਪੁਰ। Ludhiana ਸਾਡਾ ਉਦੋਂ ਵੀ ਵੱਡਾ ਸ਼ਹਿਰ। ਅੱਜ ਤੁਸੀਂ ਤਾਂ ਸਾਰੇ ਰਿਸ਼ਤੇਦਾਰ ਨੇ, ਗੁੜਗਾਉਂ ਦੇਖੋ ਕਿੱਥੇ ਪਹੁੰਚ ਗਿਆ, ਨੋਇਡਾ, ਫਰੀਦਾਬਾਦ, ਯੂਪੀ ਇੱਥੋਂ ਇੱਥੇ ਪਿਆ ਸੀ ਥੱਲੇ ਡਿੱਗਿਆ, ਅੱਜ ਯੂਪੀ ਇੱਥੇ ਆ। ਤੁਸੀਂ ਤਾਂ ਸਭ ਵਪਾਰ ਲੋਕ ਕਰਨ ਵਾਲੇ ਹੋ, ਕੰਮ ਕਰਨ ਵਾਲੇ ਹੋ। ਅੱਜ ਪੰਜਾਬ ਦੇ ਹਾਲਾਤ ਕੀ ਨੇ? ਇਧਰਲੇ ਪਾਸੇ ਪਾਕਿਸਤਾਨ ਬੰਦ ਪਿਆ, ਇਧਰਲੇ ਪਾਸੇ ਅਸੀਂ ਕੰਧਾਂ ਕਰ ਲਈਆਂ, ਕਾਲੀਆਂ ਝੰਡੀਆਂ ਦਿਖਾ ਦਿਖਾ ਸਭ ਕੁਝ ਖਤਮ ਕਰ ਲਿਆ। ਜੇ ਆਪਾਂ ਕੁਝ ਹਿੱਸਾ ਪਾਉਣਾ, ਸਭ ਕੁਝ ਠੀਕ ਕਰਨਾ, ਅੱਜ ਬਿਜ਼ਨਸ ਬੰਦ ਹੋਏ ਪਏ ਆ, ਵੱਡੀਆਂ ਫੈਕਟਰੀਆਂ ਸਭ ਯੋਗੀ ਨਾਲ ਮੀਟਿੰਗਾਂ ਕਰਿਆ ਵੀ ਅਸੀਂ ਤਾਂ ਯੂਪੀ 'ਚ ਲੈ ਕੇ ਆਉਣੀ, ਆਪਾਂ ਜਾਵਾਂਗੇ ਕਿੱਧਰ? ਗਲੀ ਗਲੀ ਨਸ਼ਾ ਵਿਕ ਰਿਹਾ। ਇਹ ਕਿਉਂ? ਮੈਂ ਦੇਖਿਆ ਇਹ ਮੋਦੀ ਦਾ ਰਾਜ 10 ਸਾਲ ਉੱਥੇ ਬਹਿ ਕੇ ਜੋ ਕਹਿੰਦਾ ਉਹ ਕਰਦਾ, ਨਾ ਉਹਦਾ ਟੱਬਰ ਆ, ਨਾ ਕੋਈ ਉਹਦੇ ਬੱਚੇ ਆ, ਨਾ ਕੋਈ ਹੋਰ ਆ, ਇੱਕ ਮਾਤਾ ਉਹਨਾਂ ਉਹ ਵੀ ਚਲੇ ਗਏ। ਸਾਰਾ ਜੀਵਨ ਉਹਦਾ ਸਮਰਪਿਤ ਲੋਕਾਂ ਨੂੰ। ਆਪਾਂ ਰਾਮ ਮੰਦਿਰ ਜੀ ਦੀ ਗੱਲ ਕਰਦੇ ਹਾਂ, ਬੜਾ ਵੱਡਾ ਕੰਮ, ਪਰ ਨਾਲ ਇੱਥੇ ਗਿਣਤੀ ਮੈਂ ਗੁਰੂ ਨਾਨਕ ਦੇਵ ਜੀ ਦੇ ਨਾਮ ਲੇਵਾ ਬੈਠੇ ਆ। ਆਪਾਂ ਕਿਉਂ ਨਹੀਂ ਕਿਸੇ ਦਾ ਧੰਨਵਾਦ ਕਰਦੇ? ਕਿਉਂਕਿ ਸਾਡੀ ਅਰਦਾਸ ਹਮੇਸ਼ਾ ਇਹ ਸੀ ਕਿ ਸਾਡੇ ਵਿਛੜੇ ਹੋਏ ਗੁਰੂ ਧਾਮ ਸਾਨੂੰ ਮਿਲਾਏ ਜਾਣ। ਜਦੋਂ ਪਾਕਿਸਤਾਨ ਬਣ ਗਿਆ, ਹਿੰਦੁਸਤਾਨ ਬਣ ਗਿਆ, ਅਰਦਾਸ ਆਪਾਂ ਕਰਦੇ ਸੀ ਨਾ ਸਵੇਰੇ ਸ਼ਾਮ ਕਰੋੜਾਂ ਗੁਰਦੁਆਰਿਆਂ 'ਚ, ਹਾਂ ਜਾਂ ਨਾ?
ਠੀਕ ਹੈ ਜੀ, ਠੀਕ ਹੈ।
ਮੈਂ ਪੁੱਛਣਾ ਚਾਹੁੰਦਾ, ਗੁਰਸਿੱਖ ਸਾਡੇ ਬੈਠੇ ਵੀ ਆਪਾਂ ਵਿਛੜੇ ਹੋਏ ਗੁਰੂ ਧਾਮ ਦੀ, ਤੇ ਫਿਰ ਕਿਸੇ ਨੇ ਕਿਉਂ ਨਾ ਫੈਸਲਾ ਕੀਤਾ ਕਰਤਾਰਪੁਰ ਸਾਹਿਬ ਕੋਰੀਡੋਰ? ਆਪਾਂ ਡੇਰਾ ਬਾਬਾ ਨਾਨਕ ਜਾ ਕੇ ਦੂਰਬੀਨਾਂ ਨਾਲ ਦੇਖਦੇ ਸੀ ਜਿੱਥੇ ਗੁਰੂ ਨਾਨਕ ਨੇ 18 ਸਾਲ ਲਾਏ, ਖੇਤੀ ਕੀਤੀ, ਕਿਰਤ ਕੀਤੀ, ਤੇ ਇੱਕ ਟੈਲੀਫੋਨ ਮਾਰਿਆ ਇਮਰਾਨ ਖਾਨ ਨੂੰ, ਅੱਜ ਸਵੇਰੇ ਕਰਤਾਰ ਸਾਹਿਬ ਨੂੰ ਮੱਥਾ ਟੇਕਣ ਜਾ ਕੇ ਸ਼ਾਮ ਨੂੰ ਵਾਪਸ ਆ ਜਾਓ। ਇਹ ਮੋਦੀ ਜੀ ਦੇ ਗੁਰੂ ਨਾਨਕ ਦੇਵ ਦੀ ਕਿਰਪਾ ਹੋਈ। ਚਾਰ ਸਾਹਿਬਜ਼ਾਦੇ, ਮੈਨੂੰ ਤਾਂ ਸਮਝ ਨਹੀਂ ਆਉਂਦੀ, ਚਾਰ ਸਾਹਿਬਜ਼ਾਦੇ ਸਭ ਤੋਂ ਵੱਡੀ ਕੁਰਬਾਨੀ, ਕਿਉਂ ਨਾ ਕਿਸੇ ਨੇ ਉਹਨਾਂ ਦਾ ਦਿਨ ਰੱਖਿਆ?
ਮੋਦੀ ਸਾਹਿਬ ਨੇ ਉਹਨਾਂ ਤੇ ਕਿਰਪਾ ਹੋਈ, ਅੱਜ ਵੀਰ ਬਾਲ ਦਿਵਸ ਸਾਰੀ ਦੁਨੀਆ 'ਚ ਮਨਾਇਆ ਜਾਂਦਾ। ਕਿਵੇਂ ਕਹਿ ਦਾਂਗੇ ਵੀ ਮੋਦੀ ਜੀ ਪੰਜਾਬ ਲਈ ਜਾਂ ਸਾਡੇ ਧਰਮ ਲਈ ਕੁਛ ਨਹੀਂ ਕਰਦੇ? ਅੱਜ ਹੇਮਕੁੰਟ ਸਾਹਿਬ ਜਾਓ, ਹੇਮਕੁੰਟ ਸਾਹਿਬ ਦੇਖੋ ਜਾ ਕੇ ਕਿਵੇਂ ਟਰਾਲੀਆਂ ਬਣ ਰਹੀਆਂ, ਜਿਹਨੂੰ ਉਤਲੀ ਕੇਬਲ ਕਾਰ ਕਹਿੰਦੇ ਆ। ਦਿਨ ਲੱਗਦੇ ਸੀ, ਇੰਨੀ ਔਖਾ ਰਾਹ, ਅੱਜ ਉੱਥੇ ਕੇਬਲ ਕਾਰ ਬਣਾਤੀ ਮੋਦੀ ਜੀ ਨੇ। 15 ਮਿੰਟ ਜਾਓ, ਦਰਸ਼ਨ ਕਰੋ, 15 ਮਿੰਟ 'ਚ ਵਾਪਸ ਆ ਜਾਓ। ਇਹ ਤੋਂ ਵੱਧ ਹੋਰ ਕੀ ਕਰਦੇ ਆ ਬੰਦਾ? ਤੁਸੀਂ ਸਾਰਿਆਂ ਨੇ ਦੇਖਿਆ ਜਿਵੇਂ ਅਫਗਾਨਿਸਤਾਨ ਸਰਦਾਰ ਜੀ, ਉੱਥੇ ਸਿੱਖ ਫਸ ਗਏ, ਕਿਸ ਸ਼ਾਨੋ ਸ਼ੌਕਤ ਨਾਲ ਉਹਨਾਂ ਨੂੰ ਪੁਰੀ ਸਾਹਿਬ ਆਪ ਮੰਤਰੀ, ਗੁਰੂ ਗ੍ਰੰਥ ਸਾਹਿਬ ਦੇ ਸਰੂਪ ਜਹਾਜ਼ਾਂ 'ਚ ਵੀ ਇਹ ਨਾ ਕਿਤੇ ਹੋ ਜੇ ਕੋਈ ਇਹਨਾਂ ਦੀ ਬੇਅਦਬੀ। ਇੱਥੇ ਤਾਂ ਸਾਡੇ ਲੜਾਈ ਰੋਕ ਕੇ ਉਹ ਯੂਕਰੇਨ ਤੇ ਉਹਦੀ ਬਿਲਕੁਲ ਠੀਕ। ਕਦੇ ਇਹ ਹੋਇਆ ਦੋਨੋਂ ਦੇਸ਼ਾਂ ਦੀ ਇੱਕ ਰਾਸ਼ਟਰਪਤੀ ਨੂੰ ਇਹ ਆ ਚੱਲਦੀ, ਰਸ਼ੀਆ ਦੇ ਨੂੰ ਮਾਰਿਆ, ਇੱਕ ਯੂਕਰੇਨ ਦੇ ਨੂੰ, ਵੀ ਲੜਾਈ ਰੋਕੋ ਜਿੰਨਾ ਚਿਰ ਮੈਂ ਆਪਣੇ ਹਿੰਦੁਸਤਾਨੀ ਉਰੇ ਨਹੀਂ ਕੱਢਣੇ। ਸ਼ਾਨ ਨਾਲ ਕੱਢੇ, ਇਹੀ ਗੱਲ ਹੁੰਦੀ ਹੈ, ਹੋਰ ਆਪਣੀ ਕੀ ਗੱਲ ਹੁੰਦੀ ਹੈ? ਹੋਰ ਕਿਸੇ ਨੇ ਘਰ ਘਰ ਰੋਟੀ ਦੇਣ ਆਉਣੀ ਹੁੰਦੀ ਹੈ? ਇੱਕ ਵਿਵਸਥਾ ਹੁੰਦੀ ਹੈ। ਗਡਕਰੀ ਜੀ ਵਰਗੇ ਉਰੇ ਆਉਣਗੇ, 10,000 ਕਰੋੜ ਇੱਕ ਵਾਰ ਚ ਦੇ ਕੇ ਉਹ ਸਾਰਾ ਕੂੜਾ ਕੱਢ ਦੇਣਗੇ ਸੜਕਾਂ। ਸਾਥੋਂ ਇਸ ਕਰਕੇ ਮੈਨੂੰ ਅਗਲਾ ਕਹਿੰਦਾ ਮੈਂ ਆਪਣੇ ਲੋਕਾਂ ਲਈ ਕਿਉਂ ਨਾ ਫੈਸਲਾ ਲਵਾਂ? ਐਮਪੀ ਮੈਂ 3 ਵਾਰ ਬਣ ਗਿਆ, ਚੌਥੀ ਵਾਰ ਵੀ ਬਣਾ ਦਿੰਦੇ ਤੁਸੀਂ, ਉੱਥੇ ਜਾ ਕੇ ਨਾਅਰੇਬਾਜ਼ੀ ਕਰਕੇ ਵਾਪਸ ਆ ਜਾਂਦੇ ਸੀ। ਮੈਂ ਤਾਂ ਸਭ ਤੋਂ ਵੱਡੀ ਤਾਂ ਮੇਰੀ ਗੱਲ ਆ ਵੀ ਸਰਦਾਰ ਬੇਅੰਤ ਸਿੰਘ ਨੇ ਜਿਨ੍ਹਾਂ ਨੇ ਪਾਰਟੀ ਕਾਂਗਰਸ ਬਣਾਈ ਹੋਵੇ, ਮੈਂ ਉਹਨੂੰ ਛੱਡਣ ਦਾ ਫੈਸਲਾ ਕੀਤਾ। ਇਹ ਕਿਤੇ ਮੇਰੇ ਲਈ ਛੋਟੀ ਗੱਲ ਸੀ? ਉੱਥੇ ਮੈਂ ਤਾਂ ਰਾਜਾ ਸੀ, ਮੈਨੂੰ ਤਾਂ ਕੋਈ ਗੱਲ ਦੀ ਕਮੀ ਨਹੀਂ ਸੀ। ਪਰ ਕਿਸੇ ਦਾ ਕਰ ਕੀ ਸਕਦੇ ਹਾਂ? ਮੋਦੀ ਵਰਗਾ ਪ੍ਰਧਾਨ ਮੰਤਰੀ ਦੁਬਾਰਾ ਦੁਬਾਰਾ ਮਿਲਦਾ ਨਹੀਂ। ਜੇ ਉਹਦੇ 10 ਆਪਾਂ ਪਹਿਲਾਂ ਖਰਾਬ ਕਰ ਲਏ, ਅਗਲੇ ਵੀ 5 ਖਰਾਬ ਕਰ ਲਾਂਗੇ, ਫਿਰ ਆਪਣੇ ਪੱਲੇ ਕੀ? ਇਸ ਵੇਲੇ ਹਿੰਦੁਸਤਾਨ ਦੀ ਸ਼੍ਰੇਸ਼ਟ ਭਾਰਤ ਤਾਕਤ ਬਣਨ ਜਾ ਰਿਹਾ। ਅੱਜ ਇੰਗਲੈਂਡ ਵਰਗੇ ਦੇਸ਼ਾਂ ਨੂੰ ਪਿੱਛੇ ਛੱਡ ਗਿਆ ਤੇ ਅੱਗੇ ਤੀਜੇ ਨੰਬਰ ਤੇ ਆ ਜਾਣਾ। ਉਹ ਚ ਆਪਾਂ ਕੋਈ ਫਾਇਦਾ ਲੈਣਾ ਕਿ ਨਹੀਂ, ਹਿੱਸਾ ਲੈਣਾ ਕਿ ਨਹੀਂ? ਇਹ ਤਾਂ 4 ਬੰਦੇ ਆ, ਮੋਦੀ ਜੀ ਦੇਣ ਆਏ ਸਭ ਕੁਝ। ਫਿਰੋਜ਼ਪੁਰ ਜਾਂਦੇ ਗੱਡੀਆਂ 20 ਬੰਦੇ ਆ, ਚੰਨੀ ਨੇ ਭੇਜਤੇ, ਉਹਨੂੰ ਰੋਕ ਦਿੱਤਾ। ਉਹ ਸਾਰਾ ਕੁਝ ਇੰਡਸਟਰੀ ਲਈ ਉਰੇ ਕਰਨ ਆਏ ਸੀ, ਜਿਵੇਂ ਹਿੱਲ ਸਟੇਟਸ ਤੇ ਆ, ਸਭ ਕੁਝ ਫ੍ਰੀ, ਕੋਈ ਟੈਕਸ ਨਹੀਂ, ਕੋਈ ਵੈਟ ਨਹੀਂ, ਲਾਓ ਫੈਕਟਰੀ ਲਿਆਵਾਂਗੇ। ਹੁਣ ਇਹ ਭਰੋਸਾ ਲੈ ਕੇ ਆਏ ਆ ਜੁਆਇਨ ਕਰਨ ਤੋਂ ਪਹਿਲਾਂ ਵੀ ਅਸੀਂ ਤੁਹਾਡੀਆਂ ਪਾਰਟੀ ਬਿਲਕੁਲ ਜੁਆਇਨ ਕਰਾਂਗੇ, ਆਵਾਂਗੇ, ਪਰ ਤੁਸੀਂ ਸਭ ਤੋਂ ਪਹਿਲਾਂ ਬੀਜੇਪੀ ਨੂੰ ਇਲੈਕਸ਼ਨ ਲੜਾਓ। ਉਹ ਅਕਾਲੀ ਦਲ ਨੂੰ ਲੜਾ ਦਿੰਦੇ ਸੀ, ਉਹ ਜੋ ਠੱਗੀਆਂ ਤੇ ਜ਼ੋਰ, ਲੁੱਟ ਤੇ ਜ਼ੋਰ ਰੱਖਦਾ ਸੀ, ਬਣਾ ਬੀਜੇਪੀ ਵਾਲੇ ਦਿੰਦੇ ਸੀ, ਇਹਨਾਂ ਨੂੰ ਮੁੜ ਕੇ ਕਹਿੰਦੇ ਤੁਸੀਂ ਕੌਣ ਹੋ? ਤੇ ਇਸ ਕਰਕੇ ਇਸ ਵਾਰ ਕਮਲ ਦਾ ਫੁੱਲ ਅੱਗੇ ਆਪਾਂ ਮੋਹਰਾਂ ਪੰਜੇ ਤੇ ਵੀ ਲਾਉਂਦੇ, ਬਹੁਤ ਵਾਰ ਲਾਈਆਂ, ਬਹੁਤ ਵਾਰ ਤੁਸੀਂ ਤੱਕੜੀ ਤੇ ਲਾਈਆਂ, ਬਹੁਤ ਵਾਰ ਤੁਸੀਂ ਆ ਪਿਛਲੇ ਆ ਜਿਹੜਾ ਕੀ ਨੇ ਠੱਗ ਝਾੜੂ ਇਹਦੇ ਲਾਤੀਆਂ। ਕੀਤਾ ਕੀ?
ਇੱਕ ਪ੍ਰੋਜੈਕਟ ਮੈਨੂੰ ਦੱਸ ਦਿਓ, ਇੱਕ ਪ੍ਰੋਜੈਕਟ। ਮੈਂ ਤਾਂ ਆਪੋਜੀਸ਼ਨ ਸੀ ਤਾਂ ਵੀ 1000 ਕਰੋੜ ਰੁਪਇਆ ਸਮਾਰਟ ਸਿਟੀ ਲਈ ਲਿਆਂਦਾ ਆ। 750 ਕਰੋੜ ਦੀ ਐਲੀਵੇਟਡ ਰੋਡ ਐ ਚੁਟਕੀ ਨਾਲ ਜਾਓ, ਅੱਜ ਸ਼ਹਿਰ ਪਾਰ ਕਰ ਲਓ। ਰੇਲਵੇ ਸਟੇਸ਼ਨ ਦੇਖ ਲਓ, ਪੁਲ ਚੋਂ ਦੇਖ ਲਓ, 550 ਕਰੋੜ ਦਾ ਬਣ ਰਿਹਾ, ਏਅਰਪੋਰਟ ਵਰਗਾ ਬਣਨਾ।
ਭਾਰਤੀ ਜਨਤਾ ਪਾਰਟੀ ਜਿੰਦਾਬਾਦ।
ਇਹ ਜਿਹੜੇ ਸਕੂਲ ਨੇ, ਮੈਂ ਤਾਂ ਕਹਿ ਕੇ ਥੱਕ ਗਿਆ ਵੀ ਅਸੀਂ ਬਣਾ ਤਾਂ ਦਿੱਤਾ, ਇਹਨੂੰ ਚਲਾ ਤਾਂ ਦੋ।
ਚਲਾਣਾ ਵੀ ਤੁਸੀਂ ਹੀ ਆ ਹੁਣ।
ਐਡੀ ਸੋਹਣੀ ਬਿਲਡਿੰਗ ਬਣਾ ਕੇ ਤਿਆਰ ਕਰਕੇ ਸਮਾਰਟ ਸਿਟੀ 'ਚੋਂ ਪੈਸਾ ਦਿੱਤਾ ਤੇ ਮੈਂ ਜ਼ੋਰ ਲਾ ਕੇ ਦੇਖੀ ਸੀ, ਇਹ 100 ਕਰੋੜ ਰੁਪਏ ਦੀ ਜਿਹੜੀ ਜ਼ਮੀਨ ਆ ਉਹ 1 ਰੁਪਈਏ 'ਚ, 1 ਰੁਪਏ 'ਚ ਵੀ ਇਸ ਇਲਾਕੇ ਨੂੰ ਫਾਇਦਾ ਹੋਵੇ। ਮੈਂ ਦੋ ਵਾਰ ਜਾਇਆ ਆ, ਉਹਦੇ ਕੁੰਡੇ ਵੀ ਖੜਕਾਇਆ ਆ। ਜਿੱਦਣ ਮੈਂ ਜਾਂਦਾ ਉੱਥੇ ਇੱਕ ਟੀਚਰ ਬਿਠਾ ਦਿੰਦੇ ਐਡਮਿਸ਼ਨ ਕਰਨ ਨੂੰ, ਜਿੱਦਣ ਮੈਂ ਨਹੀਂ ਜਾਂਦਾ ਉਦੋਂ ਭਜਾ ਦਿੰਦੇ, ਕਿਉਂਕਿ ਪੈਸਾ ਧੇਲਾ ਹੀ ਹੈ ਨਹੀਂ, ਚਲਾਉਣ ਕਿੱਥੋਂ? ਹੁਣ ਸਿਰਫ ਤੇ ਸਿਰਫ ਉੱਥੇ ਟੀਚਰ ਰੱਖਣ ਨੂੰ ਨੌਕਰੀਆਂ ਦੀ ਗੱਲ ਕਰਦੇ ਆ, ਉੱਥੇ ਟੀਚਰ ਭਰਤੀ ਤਾਂ ਕਰਨੇ ਪੈਣਗੇ। ਉੱਥੇ ਸਾਨੂੰ science teacher, math teacher, principal, ਆਪਣੇ ਸਪੋਰਟਸ ਦੇ ਪੀਐਨ, ਸਭ ਕੁਝ ਭਰਤੀ ਕਰਨ, ਲੈਬ ਅਟੈਂਡੈਂਟ, ਪਰ ਉਹਦੇ ਧੇਲਾ ਨਹੀਂ, ਲੋਨ ਤੇ ਲੋਨ, ਕਰਜ਼ਾ ਤੇ ਕਰਜ਼ਾ। ਤੇ ਇਹ ਫੈਸਲਾ ਤੁਹਾਡੇ ਹੱਥ ਆ। ਇੱਕ ਵੋਟ ਤਾਂ ਆਪਾਂ ਪਾਉਣੀ ਹੈ, ਇਹ ਤਾਂ ਹੈ ਨਹੀਂ ਪਾਉਣੀ ਨਹੀਂ। ਇਹ ਕਿਹੜਾ ਕੁੰਭ ਦਾ ਮੇਲਾ ਹੈ ਵੀ 12 ਸਾਲ ਬਾਅਦ ਆਉਣਾ।
ਸਕੂਲ ਦੇ ਬਾਹਰ ਠੇਕਾ ਖੁਲਵਾਤਾ ਜੀ, ਅਸੀਂ ਡੀਪੀਓ ਸਾਹਿਬ ਨੇ ਬੰਦ ਕਰਵਾਇਆ।
ਦੇਖੋ, ਉਹ ਤਾਂ ਹਰ ਮਹੱਲੇ 'ਚ ਤਿੰਨ ਠੇਕਿਆਂ ਦੀ ਔਸਤ ਹੈ।
ਬਾਹਰ ਠੇਕਾ ਖੁਲਵਾਤਾ, ਸਾਰਿਆਂ ਨੂੰ ਪਤਾ ਜੀ।
ਸਕੂਲ ਕਿਤੇ ਨਹੀਂ, ਦੁੱਧ ਦਾ ਡਿਪੂ ਕਿਤੇ ਨਹੀਂ। ਇਹ ਤਾਂ ਮਸਾਂ ਬਚਿਆ, ਤੁਸੀਂ ਕੀ ਕਰਨਾ?
ਆ ਮੇਰੇ ਦਫ਼ਤਰ ਦੇ ਬਾਹਰ ਖੁਲਵਾਤਾ ਧੱਕੇ ਨਾਲ।
ਹਾਂ, ਸਾਹਮਣੇ।
ਮੈਂ ਬੜਾ ਕਿਹਾ ਵੀ ਨਾ ਮੇਰੇ ਦਫ਼ਤਰ ਦੇ ਸਾਹਮਣੇ ਨਾ ਖੋਲੋ।
ਕੀ ਹੋ ਗਿਆ? ਆ ਗਿਆ ਹੁਣ ਬਾਹਰ, ਜਿਹੜੇ ਜਗ੍ਹਾ ਬਚ ਗਈ ਉਹ ਖੁਲਵਾ ਕੇ ਜਾਊਗਾ। ਹੁਣ ਆ ਰਿਹਾ ਪੰਜਾਬ। ਦੇਖੋ, ਕਹਿੰਦੇ ਜੀ, ਉਹ ਕਹਿੰਦੇ ਜੀ ਕੇਜਰੀਵਾਲ ਦੀ ਬੇਲ ਹੋ ਗਈ। ਮੈਂ ਕਿਹਾ ਹਰ ਚੋਰ ਉਚੱਕੇ ਦੀ ਬੇਲ ਹੁੰਦੀ ਹੈ, ਇਹ ਕੋਈ ਬੜੀ ਗੱਲ ਆ? ਜਿਹਨੇ ਮਾੜੇ ਕੰਮ ਕੀਤੇ ਬੇਲ ਤਾਂ ਉਹਦੀ ਹੋਣੀ ਆ। ਪਰ ਤੁਸੀਂ ਸੁਪਰੀਮ ਕੋਰਟ ਨੇ ਲਿਖਿਆ ਦੇਖੋ ਕੀ ਆ ਬਈ ਇਹ ਮੁੱਖ ਮੰਤਰੀ ਦਫ਼ਤਰ ਦੇ ਕਿਤੇ ਨੇੜੇ ਵੀ ਨਹੀਂ, ਅੰਦਰ ਨਹੀਂ ਵੜ ਸਕਦਾ। ਵੀ ਇਹਦਾ ਕੀ ਪਤਾ ਕੀ ਇਹ ਫੇਰ ਇਹ ਸ਼ਰਾਰਤ ਕਰ ਜੇ ਕੋਈ, ਫੇਰ ਘਪਾਲਾ ਕਰ ਜੇ। ਕੋਈ ਫਾਈਲ ਆ ਜਿਹੜੀ ਇਹਦੇ ਦਫ਼ਤਰ ਤੋਂ ਇਹਦੇ ਘਰ ਨਹੀਂ ਜਾਣੀ ਚਾਹੀਦੀ ਵੀ ਜੀ ਚ ਫੇਰ ਕੋਈ ਠੱਗੀ ਦੇ ਆਰਡਰ ਕਰ ਜੇ। ਪਰ ਮੈਨੂੰ ਇੱਕ ਡਰ ਆ, ਮੈਂ ਕਹਿਣਾ ਚਾਹੁੰਦਾ ਮੀਡੀਆ ਰਾਹੀਂ ਵੀ ਰੱਬ ਦੇ ਵਾਸਤੇ ਇਹ ਇਹਦੇ ਤਾਂ ਲਾਤੀ, ਪਰ ਪੈਸਾ ਤਾਂ ਇਹ ਪੰਜਾਬ ਦੇ ਸੀਐਮ ਦੇ ਥਰੂ ਖਾਂਦਾ।
ਪੰਜਾਬ ਦੇ ਪੈਸਾ ਤਾਂ ਪੰਜਾਬ 'ਚ ਆ। ਉਹ ਵੀ ਗੱਲ ਕਰਨ ਵਾਲੀ ਹੈ ਵੀ ਤੁਸੀਂ ਭਾਈ ਇਹਨੂੰ ਇਹ ਵੀ ਕਹੋ ਵੀ ਪੰਜਾਬ ਆ ਕੇ Bhagwant Mann ਤੋਂ ਜਿਹੜੇ ਸਾਈਨ ਕਰਾਉਣੇ ਆ ਨੇ, ਉਹ ਤੋਂ ਠੱਗੀਆਂ ਮਰਵਾਉਣੀਆਂ ਜਿਹੜੀਆਂ, ਉਹ ਕਠਪੁਤਲੀ ਆ ਜਿਹੜਾ ਇਹਦਾ। ਆਪਦੇ ਪੱਲੇ ਕੁਛ ਨਹੀਂ, ਗੱਡੀ 'ਚ ਖੜ ਕੇ ਬਸ ਕੀ ਇੱਕ ਗਾਣਾ ਲਾ ਲੈਂਦਾ, ਤੀਰ ਪਤਾ ਨਹੀਂ ਕੀ ਮਾਰੂ, ਵੀ ਤੀਰ ਤੇਰਾ ਟਿਕਾਣੇ ਤੇ ਭਾਊ ਵੱਜਿਆ ਹੀ ਨਹੀਂ ਅਜੇ 2 ਸਾਲ, ਅਜੇ ਤੀਰ ਹੀ ਮਾਰੀ ਜਾਂਦਾ ਤੂੰ। ਕੀ ਕੋਈ ਗੱਲ ਕਹਿਣ ਨੂੰ ਹੈ ਕੋਈ? ਐ ਕਰਕੇ ਉੱਤੇ ਵੀ ਲੋਕੋ ਕਹਿੰਦਾ ਪਤਾ ਕੀ ਹੈ ਹੀ, ਉਹ ਤਾਂ ਰੱਬ ਤੇ ਤਾਂ ਹੈ ਹੀ, ਪਰ ਉਹ ਐ ਕਰ ਦਿੰਦਾ ਵੀ ਸਾਰਾ ਕੁਝ ਉਹ ਪਰਮਾਤਮਾ ਦੇ ਹੱਥ ਆ ਭਾਈ, ਮੇਰੇ ਪੱਲੇ ਕੁਛ ਨਹੀਂ, ਉਹ ਤੇ ਹੀ ਓਟ ਆਸਰਾ ਰੱਖੋ ਬਸ। ਇਸ ਕਰਕੇ ਉਹ ਤੇ ਤਾਂ ਰੱਖਣਾ ਹੀ ਰੱਖਣਾ, ਪਰ ਭਾਈ ਉਹਨਾਂ ਨੇ ਕਿਰਪਾ ਜਿਹੜੀ ਕੀਤੀ ਹੈ, ਤੈਨੂੰ ਮੁੱਖ ਮੰਤਰੀ ਬਣਾਇਆ, ਤੇਰਾ ਕੁਛ ਫਰਜ਼ ਹੈ ਕਿ ਨਹੀਂ ਕਰਨਾ? ਆ ਮੇਰੀਆਂ ਭੈਣਾਂ ਨੂੰ ਫਾਰਮ ਭਰਾ ਕੇ ਬੇਵਕੂਫ ਹਜ਼ਾਰ ਹਜ਼ਾਰ ਰੁਪਈਆ ਘਰ ਘਰ ਆ ਗਿਆ ਜੀ ਤੁਹਾਡੇ, 2500 ਤੁਹਾਡੀ ਪੈਨਸ਼ਨ ਹੋ ਗਈ ਜੀ। ਮੇਰੀਆਂ ਮਾਵਾਂ ਭੈਣਾਂ ਨੇ ਸੋਚਿਆ ਚਲੋ ਛੱਡੋ, ਨੂਨ ਤੇਲ ਤਾਂ ਨਿਕਲੂ, ਪਰ ਐਸਾ ਠੱਗ ਆ, ਮਾਂ ਤੇ ਭੈਣ ਨਾਲ ਤਾਂ ਕੋਈ ਝੂਠ ਨਹੀਂ ਬੋਲਦਾ। ਜ਼ਬਰਦਸਤੀ ਇਹਨਾਂ ਨੇ ਕਿਹੜਾ ਕਿਹਾ ਸੀ ਵੀ ਤੂੰ ਕਰ, ਜ਼ਬਰਦਸਤੀ ਫਾਰਮ, ਜ਼ਬਰਦਸਤੀ ਫਾਰਮ ਘਰ ਘਰ ਕਰੋ ਸਹੀ, ਲਿਆਓ ਆਪਣੇ ਖਾਤੇ ਨੰਬਰ, ਵੀ ਵੋਟਾਂ ਤੋਂ ਪਹਿਲਾਂ ਹੀ ਪਹੁੰਚ ਗਿਆ। ਆ ਦੂਜੀਆਂ ਵੋਟਾਂ ਵੀ ਆ ਗਈਆਂ, ਜੇ ਦੇਣ ਜੋਗਾ ਹੋਵੇ ਚਵਾਨੀ ਤਾਂ ਦੇ ਨਾ ਦਿੰਦਾ। ਇੱਥੋਂ ਪਤਾ ਲੱਗਦਾ ਵੀ ਦੇਣ ਨੂੰ ਕੋਈ ਧੇਲਾ ਨਹੀਂ, ਕਰਜ਼ੇ 'ਚ ਡੁੱਬੇ ਹੋਏ। ਤੇ ਜਦ ਮੈਂ ਕਹਿਣਾ ਹੁੰਦਾ ਮਾਵਾਂ ਨੂੰ ਵੀ ਇੱਥੇ ਜਿੱਦਣ ਆਊਗਾ ਪੱਪੀ, ਜਿੱਦਣ ਆਊਗਾ ਇਹਦਾ ਹੋਰ ਵਲੰਟੀਅਰ ਜਿਹਨੂੰ ਭਮੱਕੜ ਕਹਿੰਦੇ ਆ, ਦੇਖੋ ਬੰਦੇ ਨੂੰ ਇਹ ਭਮੱਕੜ ਦੱਸਦੇ ਆ। ਭਮੱਕੜ ਇੱਕ ਇਨਸਾਨ ਆ ਜਿਹੜਾ ਉਹ ਭਮੱਕੜ ਹੋ ਗਿਆ, ਇਹ ਕੀ ਮਤਲਬ ਤੁਹਾਡੇ ਮਨ 'ਚ? ਤੇ ਮੈਂ ਇਹ ਕਹਿੰਦਾ ਸੀ ਵੀ ਜਿੱਦਣ ਇਹ ਆਉਣ, ਜੇ ਸੱਸ ਨੂੰਹ ਆ ਇੱਕ ਘਰ 'ਚ, ਤਾਂ 25 ਮਹੀਨੇ ਹੋ ਗਏ, ਹਰ ਮਹੀਨੇ ਦਾ 1000 ਰੁਪਈਆ, 25,000 ਤੁਹਾਡਾ ਬਣ ਗਿਆ ਇੱਕ ਦਾ। ਇਹ ਸੱਸ ਦਾ ਬਣਿਆ, ਨੂੰਹ ਆ ਜਿਹੜੀ 18 ਤੋਂ ਉੱਤੇ, ਉਹਦਾ 25,000 ਬਣ ਗਿਆ 50। ਜੇ ਬੇਟੀ ਆ ਤਾਂ ਹੋਰ 25 ਐਡ ਕਰ ਦੋ 75। ਤੇ ਬਜ਼ੁਰਗਾਂ ਦੀ ਜਿਹੜੀ ਹਜ਼ਾਰ ਹਜ਼ਾਰ ਰੁਪਈਆ ਤੁਸੀਂ ਘੱਟ ਦੇ ਰਹੇ ਆ, 2500 ਕਿਹਾ ਸੀ, ਉਹ ਕਰ ਦੋ। ਕੱਲੇ ਕੱਲੇ ਘਰ ਦਾ ਲੱਖ ਲੱਖ ਰੁਪਈਆ ਇਹਦੇ ਬਾਰੇ। ਜੇ ਇੱਥੇ ਲਿਖ ਕੇ ਲਾ ਲਓ ਨਾ ਤੁਸੀਂ ਇੰਨਾ ਵੀ ਭਾਈ ਇਹ ਬਿੱਲ ਤਦ ਮਾਰਿਓ ਜੇ ਸਾਡਾ ਲੱਖ ਰੁਪਈਆ ਨਾਲ ਲੈ ਕੇ ਆਇਓ ਆਮ ਆਦਮੀ ਪਾਰਟੀ।
ਤੁਹਾਨੂੰ ਦੱਸ ਦਈਏ ਕਿ Ravneet Bittu ਨੂੰ ਹਾਲ ਹੀ ਦੇ ਵਿੱਚ ਸਰਕਾਰੀ ਕੋਠੀ ਖਾਲੀ ਕਰਨੀ ਪਈ, 2 ਕਰੋੜ ਰੁਪਏ ਦਾ ਮੁਆਵਜ਼ਾ ਤੱਕ ਉਹਨਾਂ ਨੂੰ ਭਰਨਾ ਪਿਆ ਹੈ, ਜੁਰਮਾਨਾ ਜੋ ਹੈ ਉਹ ਭਰਨਾ ਪਿਆ ਹੈ। ਔਰ ਇਸ ਸਭ ਦੇ ਵਿਚਾਲੇ ਹੁਣ ਆਮ ਆਦਮੀ ਪਾਰਟੀ ਤੇ ਤੱਤੇ ਹੋਏ ਨੇ Ravneet Bittu ਔਰ ਉਹਨਾਂ ਦੇ ਵੱਲੋਂ ਆਮ ਆਦਮੀ ਪਾਰਟੀ ਨੂੰ ਘੇਰਨ ਦੇ ਵਿੱਚ ਕਿਸੇ ਤਰੀਕੇ ਦੀ ਕੋਈ ਕੋਰ ਕਸਰ ਨਹੀਂ ਛੱਡੀ ਜਾ ਰਹੀ। ਉੱਥੇ ਹੀ ਰਗੜੇ ਜੋ ਨੇ ਉਹ ਕਾਂਗਰਸ ਨੂੰ ਵੀ ਲਗਾਏ ਜਾ ਰਹੇ ਨੇ। ਫਿਲਹਾਲ ਇਸ ਪੂਰੇ ਮਾਮਲੇ ਉੱਤੇ, ਇਸ ਬਿਆਨਬਾਜ਼ੀ ਦੇ ਉੱਤੇ ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਦਾ ਕੀ ਪ੍ਰਤੀਕਿਰਿਆ ਸਾਹਮਣੇ ਆਉਂਦੀ ਹੈ, ਲੀਡਰਾਂ ਦੀ ਕੀ ਪ੍ਰਤੀਕਿਰਿਆ ਸਾਹਮਣੇ ਆਉਂਦੀ ਹੈ, ਦੇਖਣਾ ਆਪਣੇ ਆਪ ਦੇ ਵਿੱਚ ਦਿਲਚਸਪ ਹੋਏਗਾ। ਔਰ ਜੋ ਵੀ ਅਪਡੇਟਸ ਹੋਣਗੇ ਤੁਹਾਡੇ ਨਾਲ ਸਾਂਝੇ ਕਰਦੇ ਰਹਾਂਗੇ। ਤੁਸੀਂ ਦੇਸ਼ ਵਿਦੇਸ਼ ਦੀ ਤਾਜ਼ਾ ਜਾਣਕਾਰੀ ਦੇ ਲਈ ਦੇਖਦੇ ਰਹੋ Tv Punjab.